ਦਾ 100 ਸਾਲ ਪੁਰਾਣਾ ਪੁਲ ਇਹ ਪੁਲੇ ਡੇਰਾ ਬਿਆਸ ਦੇ ਸਤਸੰਗ ਭਵਨ ਨੂੰ ਜੋੜਦਾ ਸੀ ਪਰ ਹੁਣ ਇਹ ਪੁਲ ਟੁੱਟ ਕੇ ਚੱਕਨਾਚੂਰ ਹੋ ਚੁੱਕਿਆ ਹੈ ਤੇ ਕਾਰਨ ਬਣਿਆ ਹੈ ਓਵਰਲੋਡ ਟਿਪਰ ਜਿਹੜਾ ਕਿ ਇਸ ਪੁਲ ਦੇ ਬਿਲਕੁਲ ਵਿਚਕਾਰ ਫਸਿਆ ਹੋਇਆ ਹੈ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਸ ਵੇਲੇ ਇਹ ਪੁਲ ਟੁੱਟਦਾ ਉਸ ਵੇਲੇ ਹਫੜਾ ਦਫੜੀ ਮੱਚ ਜਾਂਦੀ ਹੈ ਇੱਕ ਓਵਰਲੋਡ ਟਿਪਰ ਮੋੜ ਕੱਟਣ ਦੇ ਲਈ ਪੁਲ ਦੇ ਉੱਪਰੋਂ ਲੰਘਣ ਦੀ ਕੋਸ਼ਿਸ਼ ਕਰਦਾ ਹੈ ਪਰ ਭਾਰ ਜ਼ਿਆਦਾ ਹੋਣ ਕਰਕੇ ਪੁਲ ਹੀਠਾ ਡਿੱਗ ਜਾਂਦਾ ਹੈ ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਿਕ ਕਿ ਇਸ ਟਿੱਪਰ ਦੇ ਵਿੱਚ ਤਕਰੀਬਨ ਡੇਢ ਕੁਆਂਟਲ ਦੇ ਕਰੀਬ ਜੋ ਹੈ ਸਮਾਨ ਭਰਿਆ ਹੋਇਆ ਸੀ ਜਿਸ ਕਰਕੇ ਇਹ ਪੁਲ ਜਿਹੜਾ ਟੁੱਟ ਜਾਂਦਾ ਹੈ ਟਰੱਕ ਯੂਨੀਅਨ ਤੇ ਸਤਸੰਗ ਬਿਆਸ ਡੇਰੇ ਵੱਲੋਂ ਜੋ ਹੈ ਇਸ ਨੂੰ ਲੈ ਕੇ ਰੋਸ ਜਤਾਇਆ ਜਾ ਰਿਹਾ ਹੈ ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਪੁਲ ਜਿਹੜਾ ਟੁੱਟ ਚੁੱਕਿਆ ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਇਹ ਜਿਹੜਾ ਪੁਲ ਹੈ ਡੇਰਾ ਵਿਆਸ ਤੇ ਸਤਸੰਗ ਭਵਨ ਨੂੰ ਜੋੜਦਾ ਹੈ ਪਰ ਹੁਣ ਟੁੱਟ ਚੁੱਕਿਆ ਤੇ ਟੁੱਟਣ ਦਾ ਕਾਰਨ ਬਣਿਆ ਓਵਰਲੋਡ ਟਿੱਪਰ ਇਹ ਸਪੁਲ तकरीबन 100 ਸਾਲ ਪੁਰਾਣਾ ਹੈ ਭਾਰ ਜ਼ਿਆਦਾ ਹੋਣ ਕਰਕੇ ਡਿੱਗ ਗਿਆ ਲੋਕਾਂ ਦੇ ਵੱਲੋਂ ਰੋਜ਼ ਚਿਤਾਇਆ ਜਾ ਰਿਹਾ ਹੈ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ ਗੜਸ਼ੰਕਰ ਦੇ ਰੇਲਵੇ ਫਾਟਕ ਦੇ ਨਜ਼ਦੀਕ ਦੀ ਇੱਕ ਘਟਨਾ ਦੱਸੀ ਜਾ ਰਹੀ ਹੈ ਜਿੱਥੇ ਕਿ ਟਿਪਰ ਦੇ ਵਿੱਚ ਲੋਡ ਜ਼ਿਆਦਾ ਹੋਣ ਕਰਕੇ ਇਹ ਪੁਲ ਟੁੱਟ ਜਾਂਦਾ ਹੈ ਗੜਸ਼ੰਕਰ ਤੋਂ ਮਹਿਲਪੁਰ ਵੱਲ ਨੂੰ ਆ ਰਿਹਾ ਸੀ ਇਹ ਟਿਪਰ ਮੁੱਖ ਚੌਂਕ ਦੇ ਵਿੱਚ ਪਹੁੰਚਦਾ ਹੈ ਲੰਬਾਈ ਜ਼ਿਆਦਾ ਹੋਣ ਕਰਕੇ ਉਸ ਨੂੰ ਮੋੜਨ ਦੇ ਵਿੱਚ ਦਿੱਕਤ ਆਉਂਦੀ ਹੈ ਜਿਸ ਕਰਕੇ ਇਹ ਪੋਲੇ ਟੁੱਟ ਜਾਂਦਾ ਹੈ ਮੌਕੇ ਤੇ ਅਫੜਾ ਦਫੜੀ ਮੱਤ ਜਾਂਦੀ ਹੈ ਹਾਲਾਂਕਿ ਜਾਨੀ ਨੁਕਸਾਨ ਹੋਣ ਤੋਂ ਬਚਾਰਿਆ ਪਰ ਮਾਲੀ ਨੁਕਸਾਨ ਦਾ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਲਗਾ ਸਕਦੇ ਹੋ ਕਿ ਕਿਵੇਂ ਬਿਲਕੁਲ ਅਧ ਵਿਚਕਾਰ ਇਹ ਟਿਪਰ ਫਸਿਆ ਹੋਇਆ ਤੇ ਟਿਪਰ ਦਾ ਅਗਲਾ ਹਿੱਸਾ ਜਿਹੜਾ ਹੈ ਉਹ ਹਵਾ ਦੇ ਵਿੱਚ ਲਮਕਦਾ ਹੋਇਆ ਵਿਖਾਈ ਦੇ ਰਿਹਾ ਤਾਂ ਹੁਣ ਡੇਰਾ ਬਿਆਸ ਦੇ ਸਤਸੰਗ ਭਵਨ ਦਾ ਟ੍ਰੱਕ ਜੁਨਣਾ ਨਾਲ ਸੰਪਰਕ ਟੁੱਟ ਚੁੱਕਿਆ ਕਿਉਂਕਿ ਵਿੱਚ ਸੰਪਰਕ ਦਾ ਕਾਰਨ ਇਹ ਪੁਲ ਬਣਦਾ ਸੀ ਪਰ ਹੁਣੇ ਪੁਲ ਹੀ ਓਵਰਲੋਡ ਟਿਪਰ ਕਰਕੇ ਟੁੱਟ ਚੁੱਕਿਆ ਜਿਸ ਕਰਕੇ ਮੰਗ ਕੀਤੀ ਜਾ ਰਹੀ ਹੈ ਕਿ ਛੇਤੀ ਤੋਂ ਛੇਤੀ ਇਸ ਜੋ ਟਿਪਰ ਹੈ ਟਿਪਰ ਕਰਕੇ ਇਹ ਪੁਲ ਟੁੱਟਿਆ ਇਸ ਪੁਲ ਦੀ ਦੁਬਾਰਾ ਮੁਰੰਮਤ ਕੀਤੀ ਜਾਏ तकरीबन 100 ਸਾਲ ਦੇ ਕਰੀਬ ਇਹ ਪੁਰਾਣਾ ਟਿਪਰ ਹੈ ਮਾਫ ਕਰਨਾ ਪੁੜ ਹੈ ਜਿਹੜਾ ਕਿ ਇਸ ਵੇਲੇ ਟੁੱਟ ਚੁੱਕਿਆ ਤੇ ਲੋਕਾਂ ਦਾ ਸੰਪਰਕ ਵੀ ਆਪਸ ਦੇ ਵਿੱਚ ਟੁੱਟਿਆ ਮੌਕੇ ਤੇ ਤੁਸੀਂ ਵੇਖ ਸਕਦੇ ਹੋ ਕਿ ਕ੍ਰੇਨ ਬੁલાਣੀ ਪਈ ਹੈ ਕਿਉਂਕਿ ਇਸ ਟਿੱਪਰ ਦਾ ਅਗਲਾ ਹਿੱਸਾ ਹਵਾ ਦੇ ਵਿੱਚ ਲਮਕਦਾ ਹੋਇਆ ਵਿਖਾਈ ਦੇ ਰਿਹਾ ਹੈ ਤੇ ਪਿਛਲਾ ਹਿੱਸਾ ਪੂਰੀ ਤਰ੍ਹਾਂ ਦਬ ਚੁੱਕਿਆ ਮਾਈਨਿੰਗ ਕਰਨ ਦੇ ਲਈ ਜਾ ਰਿਹਾ ਸੀ ਜੋ ਮੌਕੇ ਤੇ ਮੌਜੂਦ ਲੋਕ ਨੇ ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਜਿਨ੍ਹਾਂ ਦੇ ਵੱਲੋਂ ਸਾਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਇਸੇ ਮੌਕੇ ਤੇ ਖੜੇ ਆ ਜੀ ਇੱਕ ਟਰਾਲਾ 24 ਟਰਾਲਾ 24 ਟੈਰਾ ਟਰਾਲਾ ਆਇਆ ਜਿਹਨੇ 150 ਟਨ ਲਗਭਗ ਮਾਲ ਲੱਦਿਆ ਆ ਮਾਈਨਿੰਗ ਵਾਲਾ ਤੇ ਉਹਨੇ ਇਹਨੂੰ ਕ੍ਰੋਸ ਕੀਤਾ ਪੁਲ ਨੂੰ ਜਿਹੜਾ ਕਿ ਸਾਡੇ ਸਸੰਘ ਘਰ ਨੂੰ ਤੇ ਟਰੱਕ ਜੀ ਉਹਨਾਂ ਨੂੰ ਰਸਤਾ ਜਾਂਦਾ ਉਹ ਬਿਲਕੁਲ ਪੁਲ ਤੋੜ ਸਾਡਾ ਪਾਰ ਬਹੁਤ ਵੱਡਾ ਨੁਕਸਾਨ ਹੋਇਆ ਆਵਾਜ਼ਾਂ ਬਿਲਕੁਲ ਬੰਦ ਹੋ ਗਈ ਕੀ ਮੰਗ ਕਰਦੇ ਹੋ ਜੀ ਪਰ ਭਾਈ ਚਾਹਦੇ ਆ ਕਿ ਸਾਡਾ ਰਸਤਾ ਬੜਾ ਜਾਵੇ ਪੁਲ ਦੀ ਸਾਰੇ ਕਰਾਈ ਜਾਵੇ ਪੁਲਿਸ ਪ੍ਰਸ਼ਾਸਨ ਆਈ ਸੀ ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ ਉਹਨਾਂ ਵੱਲੋਂ ਫਿਲਹਾਲ ਕੋਈ ਕਾਰਵਾਈ ਨਹੀਂ ਠੀਕ ਹਾਂਜੀ ਜੀ ਅਸੀਂ ਅੱਜ ਆਪਣੇ ਇਲਾਕੇ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਸਭ ਤੋਂ ਪੁਰਾਣੇ ਪੁਲ ਤੇ ਖੜੇ ਆ ਜਿਹੜਾ ਰਾਤ ਇੱਕ ਓਵਰਲੋਡਡ ਟਰਾਲੇ ਨੇ ਆਪਣੀ ਗਲਤੀ ਨਾਲ ਜਿਹੜਾ ਸਾਡੇ ਇੱਕ ਬਹੁਤ ਮਹਾਨ ਧਾਰਮਿਕ ਸਥਾਨ ਨੂੰ ਜੋੜਦਾ ਤੇ ਸਾਡੇ ਟਰੱਕ ਜਿਹਨਾਂ ਨੂੰ ਜੋੜਦਾ ਪੁਲ ਉਹਨੂੰ ਤੋੜ ਦਿੱਤਾ ਆ ਕੇ ਅਸੀਂ ਪੁਰਜੋਰ ਮੰਗ ਕਰਦੇ ਆਂ ਭਈ ਇਸ ਟਰਾਲੇ ਵਾਲੇ ਨੂੰ ਇਹਦੇ ਮਾਲਕਾਂ ਨੂੰ ਜਿਹੜੀ ਇਹਦੀ ਕੰਪਨੀ ਆ ਉਹਨੂੰ ਕਹਿ ਕੇ ਸਾਡੇ ਸਪੋਕੀ ਰਿਪੇਅਰ ਕਰਾਈ ਜਾਵੇ ਔਰ ਇਦਾਂ ਦੇ ਜਿਹੜੇ ਉਹ ਜ਼ਿਆਦਾ ਓਵਰਲੋਡਡ ਹੋਏ ਇਹਨਾਂ ਦੇ ਖਿਲਾਫ ਵਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੇ ਐਡੇ ਐਡੇ ਪੁਲ ਢਾ ਸਕਦੇ ਆ ਇਹ ਰਾਜ ਜਾਨੀ ਮਾਲੀ ਹੋਰ ਨੁਕਸਾਨ ਕਰ ਸਕਦੇ ਆ ਇਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਟਰੱਕ ਜੂਨ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਆ ਹੋਰ ਰਾਦਾ ਸੋਮੀ ਡੇਰੇ ਦੇ ਬਹੁਤ ਸਾਰੇ ਸ਼ਰਧਾਲੂ ਤੇ ਆਧੇਦਾਰ ਸਾਡੇ ਨਾਲ ਆ ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ ਪਰ ਅਸੀਂ ਇਹ ਜ਼ਰੂਰ ਚਾਹੁੰਦੇ ਆ ਕਿ ਸਾਡੇ ਮਾਲਪੁਰ ਤੋਂ ਲੈ ਕੇ ਹਿਸ਼ਾਰਪੁਰ ਤੱਕ ਇੱਕੋ ਇੱਕ ਬਰਾਸਤੀ ਪੁਲਿਸ ਦਾ ਇਹਦੀ ਦੁਬਾਰਾ ਜਿਸ ਹਾਲ ਚ ਪਹਿਲਾਂ ਸੀਗਾ ਇਹਨੂੰ ਬਿਲਕੁਲ ਉਸੇ ਹਾਲਤ ਚ ਚਾਲੂ ਕੀਤਾ ਜਾਵੇ ਨਾ ਕਿ ਉੱਪਰਿਆਂ ਤੋਂ ਫੋਨ ਕਰਾ ਕੇ ਪੈਸੇ ਲੈ ਕੇ ਰਫਾ ਦਫਾ ਕੀਤਾ ਜਾਵੇ ਸਾਡੇ ਭਾਈਚਾਰੇ ਟਰੱਕ ਜੂਨੀਅਨ ਦਾ ਉਹਨਾਂ ਦਾ ਵੀ ਕੰਮ ਚੱਲਦਾ ਰਹਿ ਜਾਏ ਸਤਸੰਗ ਨੂੰ ਕਰਨ ਨੂੰ ਆਣ ਜਾਣ ਵਾਲੇ ਜਾਂ ਸੰਗਤਾਂ ਜਿਹੜਾ ਉਹਨਾਂ ਦੇ ਰਾਹ ਦੇ ਵਿੱਚ ਰੁਕਾਵਟ ਨਾ ਬਣੇ ਧੰਨਵਾਦ ਜੀ ਇਹ ਮਾਮਲਾ ਸਰ ਤੁਸੀਂ ਇੱਥੇ ਆਏ ਹੋ ਮੌਕੇ ਤੇ ਅੱਛਾ ਯਾਰ ਇਹਦਾ ਇੱਕ ਟਰੈਲਾ ਸੀਗਾ ਇਹ ਜੇਜੋ ਸਾਈਡ ਤੋਂ ਆਇਆ ਸੀ ਗੜਸ਼ੰਕਰ ਸਾਈਡ ਦੇ ਉੱਪਰ ਇਹਦੇ ਵਿੱਚ ਬੱਜਰਾ ਲੋਡ ਸੀਗਾ ਇਹ ਜਦੋਂ ਨਾ ਇਹਨਾਂ ਦਾ ਉੱਥੇ ਰਸ਼ ਬਹੁਤ ਚੱਲਣ ਦੇ ਨਾ ਗੜਸ਼ੰਕਰ ਦੇ ਵਿੱਚ ਜਿਹੜਾ ਰੇਲਵੇ ਫਟ ਗਿਆ ਉਹਦੀ ਰਿਪੇਅਰ ਚੱਲ ਰਹੀ ਆ 28 ਤਰੀਕ ਤੱਕ ਤਿੰਨ ਤੱਕ ਤਿੰਨ ਦਿਨ ਦਾ ਸੀਗਾ ਤਾਲਾ ਖਤਮ ਹੋ ਗਿਆ ਦਾ ਸਾਹੀ ਜੀ ਮੇਰੇ ਟਰੱਕ ਸੀ ਜਿਹੜੇ ਹੈਜੀ ਨਿਕਰ ਆ ਉਹ ਅਸੀਂ ਸਨਵਟ ਕਰਾਉਨੇ ਆ ਇੰਦਰੂ ਪੁਗਵਾੜਾ ਆਪਣੇ ਪੁਗਵਾੜਾ ਸਾਈਡ ਨੂੰ ਇਹ ਟਰਾਲਾ ਕਾਫੀ ਵੱਡਾ ਸੀਗਾ ਜਿਹੜਾ ਗੜ ਸ਼ੰਕਰ ਸਾਈਡ ਤੋਂ ਆਇਆ ਸੀਗਾ ਇਹਨੇ ਕਿਤੇ ਵਾਪਸ ਜਾਣਾ ਸੀ ਮੁਰਨਾ ਸੀ ਆਪਣੇ ਪੁਗਵਾੜਾ ਫੈਨ ਨੂੰ ਉਹ ਤਾਂ ਇਹਨਾਂ ਨੂੰ ਮੁਰਕੇ ਜਿਹੜਾ ਟਰੱਕ ਸੀਗਾ ਸਿੱਧਾ ਗਾਂਹ ਲੈ ਜਾਂਦਾ ਜਿਹੜਾ ਇੱਕ ਛੋਟਾ ਰੋਡ ਹੈ ਉਹ ਜਾਂਦਾ ਰਾਧਾ ਸਵਾਮੀ 사ਸੰਗ ਘਰ ਨੂੰ ਤੇ ਇਹਨੇ ਰੋਸ ਰੋਡ ਤੇ ਟਰੱਕ ਪਾ ਦਿੱਤਾ ਟਰੱਕ ਕਾਫੀ ਲੋਡ ਸੀਗਾ ਉਹ ਜਦੋਂ ਜਿਹੜਾ ਪੋਲਿਆਂ ਦਾ ਭਾਰ ਨਹੀਂ ਚੱਲਿਆ ਜਿਹੜਾ ਪੋਲੋ ਬਹਿ ਗਿਆ ਤੇ ਟਰੱਕ ਜਿਹੜਾ ਉੱਥੇ ਫਸ ਗਿਆ ਇਸ ਵੰਦ ਵਿੱਚ ਜਿਹੜਾ ਅਸੀਂ ਇੱਥੇ ਮੌਕੇ ਦੇ ਉੱਤੇ ਆਏ ਸੀਗੇ ਤੇ ਜੋ ਬੰਦੇ ਵੀ ਕਾਰਵਾਈ ਸੇ ਕਰ ਰਹੇ ਆ ਇਹਦੇ ਵਿੱਚ ਸੀ ਉਹ ਕਹਿੰਦੇ ਜੀ ਨਾ ਟਰੱਕ ਯੂਨੀਅਨ ਦੇ ਪ੍ਰਧਾਨ ਤੇ ਨਾ ਸੱਤਸੰਗ ਦੇ ਪ੍ਰਧਾਨ ਜਿਹੜੇ ਆ ਉਹਨਾਂ ਨੂੰ ਬਗੈਰ ਪੁੱਛੇ ਹੀ ਟਰੱਕ ਖਾਲੀ ਕਰਾ ਲਿਆ ਉਹਨਾਂ 'ਚ ਰੋਸ ਪਾਇਆ ਜਾ ਰਿਹਾ ਉਹਦਾ ਕੀ ਕਹਿਣਾ ਕੋਈ ਦੇਖੋ ਜੀ ਰੋਸ ਵਾਲੀ ਕਿਹੜੀ ਰੇ ਵਿੱਚ ਗੱਲ ਹੋਈ ਹੁਣ ਜਿਹੜਾ ਟਰੱਕ ਆ ਆਫਟਰ ਵਾਲੇ ਨੂੰ ਕਿਸੇ ਦੀ ਆਪਾਂ ਸਾਡੇ ਦੇ ਵਿੱਚ ਲਵਾਵਾਂਗੇ ਰੱਬ ਨਾ ਕਰੇ ਇਹ ਟਰੱਕ ਅਨਲੋਡ ਕਰਕੇ ਇਥੋਂ ਟਰੱਕ ਭਜਾ ਕੇ ਲੈ ਜੀ ਨੂੰ ਫੇਰ ਕੌਣ ਜੁਮਿਆਰੇ ਦੇ ਵਿੱਚ ਠੀਕ ਹੈ ਜੀ ਇਸੇ ਕਰਕੇ ਇਹਨੂੰ ਇਹ ਇਹ ਕਹਿੰਦੇ ਸੀ ਮੈਂ ਕਿ ਟਰੱਕ ਲੋ ਇਹਦੀ ਖਾਲੀ ਕਰਾ ਕੇ ਜਾਂ ਤੇ ਇਹਨੂੰ ਟਰੱਕ ਜੁਨੀਅਨ ਚਲਵਾ ਦੀਏ ਜਿੱਥੇ ਲਾਗੇ ਜੁਨੀਅਨ ਤੇ ਜਾਂ ਇਹਨੂੰ ਅਸੀਂ ਆਪਣੇ ਥਾਣੇ ਆਪਣੇ ਥਾਣੇ ਦੇ ਵਿੱਚ ਚਲਵਾ ਦੀਏ ਜਿੱਦਾਂ ਸਾਡੇ ਕੋਲ ਸੇਫ ਰਹੇ ਤੇ ਜੋ ਬਿਆਨ ਦੇਣਗੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਦੇ ਹਾਂ